ਅਰੋੜਾ, ਬਲਾਕ ਪ੍ਰਧਾਨ, ਹਿਊਮਨ ਰਾਈਟਸ ਪ੍ਰੈੱਸ ਕਲੱਬ ਸ਼ਾਹਕੋਟ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਸਾਡੀ ਸੰਸਥਾ ਇਲਾਕੇ ਦੇ ਲੋਕਾਂ ਦੀ ਜੋ ਵੀ ਕਦੇ ਵੀ ਪਰੇਸ਼ਾਨੀ ਹੁੰਦੀ ਹੈ, ਉਹਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦਾ ਕੰਮ ਕਰਦੀ ਹੈ ਤੇ ਉਸ ਦੇ ਨਾਲ ਹੀ ਨਿਯਮਿਤ ਤੌਰ ਤੇ ਸਾਡੀ ਸੰਸਥਾ ਇਲਾਕੇ ਦੇ ਵਿੱਚ ਕਿਸੇ ਵੀ ਸੱਜਣ ਨੂੰ ਜਦੋਂ ਵੀ ਖੂਨ ਦੀ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਹਮੇਸ਼ਾ ਅੱਗੇ ਵੱਧ ਕੇ ਅਰੇਂਜ ਕਰਵਾ ਕੇ ਦੇਈਦਾ ਹੈ। ਤੇ ਪਿਛਲੇ ਦਿਨੀ ਮਦਰਸ ਡੇ ਦੇ ਮੌਕੇ ਤੇ ਸਾਡੀ ਸੰਸਥਾ ਵੱਲੋਂ ਜੋ ਚਾਰ ਵਲੰਟੀਅਰ, ਚਾਰ ਡੋਨਰ ਜਿਹੜੇ ਸ਼ਾਹਕੋਟ ਤੋਂ ਕਿਡਨੀ ਹਸਪੀਟਲ ਜਲੰਧਰ ਦੇ ਵਿੱਚ ਆਪਣਾ ਖੂਨਦਾਨ ਕਰਨ ਗਏ ਸੀ ਤੇ ਕਿਡਨੀ ਹਸਪੀਟਲ ਦੇ ਵਿੱਚ ਇੱਕ ਕਰੋਨਾ ਪੋਜ਼ਿਟਿਵ ਕੇਸ ਜੋ ਡਾਕਟਰ ਦਾ ਨਿਕਲਣ ਦੇ ਕਾਰਨ ਇਹਤਿਆਤ ਦੇ ਤੌਰ ਤੇ ਸ਼ਾਹਕੋਟ ਪ੍ਰਸ਼ਾਸਨ ਵੱਲੋਂ ਸਾਡੇ ਚਾਰ ਡੋਨਰਾਂ ਨੂੰ ਇਕਾਂਤਵਾਸ ਕੀਤਾ ਗਿਆ ਸੀ। ਤੇ ਅੱਜ ਉਹ ਸਾਡੇ ਜਿਹੜੇ ਵਲੰਟੀਅਰ ਨੇ ਚਾਰ, ਆਪਣਾ ਇਕਾਂਤਵਾਸ ਦੀ 14 ਦਿਨਾਂ ਦੀ ਪਾਲਣਾ ਕਰਦੇ ਹੋਏ ਅੱਜ ਘਰਾਂ ਤੋਂ ਬਾਹਰ ਨਿਕਲੇ ਨੇ, ਕੰਮ ਤੇ ਗਏ ਨੇ। ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਸ਼ੁਭ ਇੱਛਾਵਾਂ ਨੇ ਤੇ ਨਾਲ ਹੀ ਮੈਂ ਇਲਾਕੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਡੀਆਂ ਦੁਆਵਾਂ ਦੇ ਨਾਲ ਉਹ ਤੰਦਰੁਸਤ ਸੀਗੇ ਤੇ ਉਹ ਤੰਦਰੁਸਤ ਹਨ। ਸਾਨੂੰ ਕਦੇ ਵੀ ਉਹਨਾਂ ਦੇ ਨਾਲ ਜੋ ਅਮਾਨਵੀ ਵਿਵਹਾਰ ਹੈ, ਉਹ ਨਹੀਂ ਕਰਨ ਦਾ ਸੋਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।